ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰ ਪਰਵਾਰ ਤੂੰ ਤਾਂ ਸ਼ੁਕਰ ਮਨਾ ਲਿਆ।
ਤੇਰੇ ਨੇ ਅਨੇਕਾਂ ਗੁਣ ਮਾਹੀ ਬਾਜਾਂ ਵਾਲਿਆ।
ਵਾਰ ਪਰਵਾਰ ਤੂੰ ਤਾਂ ਸ਼ੁਕਰ ਮਨਾ ਲਿਆ।
ਤੇਰੇ ਨੇ ਅਨੇਕਾਂ ਗੁਣ ਮਾਹੀ ਬਾਜਾਂ ਵਾਲਿਆ।
ਉਂਗਲਾਂ ਤੇ ਗਿਣੇ ਜਾਣੇ ਵਾਲੇ ਨੇ ਅਨੇਕਾਂ, ਉਂਗਲਾਂ ਤੇ ਗਿਣੇ ਜਾਣੇ ਵਾਲੇ ਨੇ ਅਨੇਕਾਂ, ਤੇਰੇ ਕਿਹੜੇ ਕਿਹੜੇ ਦੱਸਾਂ ਉਪਕਾਰ ਦਾਤਿਆ। ਹੋਰਨਾਂ ਨਿਮਾਣਿਆਂ ਨੂੰ ਜਿਵੇਂ ਤਾਰਦਾ, ਸਾਡਾ ਵੀ ਲੰਘਾ ਦੀਂ ਬੇੜਾ ਪਾਰ ਦਾਤਿਆ। ਹੋਰਨਾਂ ਨਿਮਾਣਿਆਂ ਨੂੰ ਜਿਵੇਂ ਤਾਰਦਾ, ਸਾਡਾ ਵੀ ਲੰਘਾ ਦੀਂ ਬੇੜਾ ਪਾਰ ਦਾਤਿਆ। ਵਾਰ ਪਰਵਾਰ ਤੂੰ ਤਾਂ ਸ਼ੁਕਰ ਮਨਾ ਲਿਆ। ਦੁਖੀ ਪੰਡਤਾਂ ਦਾ ਦਾਤਾ ਧਰਮ ਬਚਾ ਲਿਆ।
ਪਿਤਾ ਜੀ ਸ਼ਹੀਦ ਦਿੱਲੀ ਵਿੱਚ ਕਰਵਾ ਲਿਆ।
ਦੁਖੀ ਪੰਡਤਾਂ ਦਾ ਦਾਤਾ ਧਰਮ ਬਚਾ ਲਿਆ।
ਪਿਤਾ ਜੀ ਸ਼ਹੀਦ ਦਿੱਲੀ ਵਿੱਚ ਕਰਵਾ ਲਿਆ।
ਮਤੀ ਸਤੀ ਤੇ ਦਿਆਲਾ ਵਾਰ ਗਏ ਨੇ ਜਾਨਾਂ, ਮਤੀ ਸਤੀ ਤੇ ਦਿਆਲਾ ਵਾਰ ਗਏ ਨੇ ਜਾਨਾਂ, ਹੈ ਚੌਂਕ ਚਾਂਦਨੀ ਦੇ ਵਿਚਕਾਰ ਦਾਤਿਆ। ਹੋਰਨਾਂ ਨਿਮਾਣਿਆਂ ਨੂੰ ਜਿਵੇਂ ਤਾਰਦਾ, ਸਾਡਾ ਵੀ ਲੰਘਾ ਦੀਂ ਬੇੜਾ ਪਾਰ ਦਾਤਿਆ। ਹੋਰਨਾਂ ਨਿਮਾਣਿਆਂ ਨੂੰ ਜਿਵੇਂ ਤਾਰਦਾ, ਸਾਡਾ ਵੀ ਲੰਘਾ ਦੀਂ ਬੇੜਾ ਪਾਰ ਦਾਤਿਆ। ਵਾਰ ਪਰਵਾਰ ਤੂੰ ਤਾਂ ਸ਼ੁਕਰ ਮਨਾ ਲਿਆ। ਕੌਮ ਮਲੂਕ ਜਿੰਦਾਂ ਨੀਹਾਂ ਚੋਂ ਚਿਣਿਆ ਲੀਆਂ।
ਮਾਛੀਵਾੜੇ ਆਣ ਕੇ ਸਮਾਧੀਆਂ ਲਗਾ ਲੀਆਂ।
ਹਾਏ ਕੌਮ ਮਲੂਕ ਜਿੰਦਾਂ ਨੀਹਾਂ ਚੋਂ ਚਿਣਿਆ ਲੀਆਂ।
ਮਾਛੀਵਾੜੇ ਆਣ ਕੇ ਸਮਾਧੀਆਂ ਲਗਾ ਲੀਆਂ।
ਜਾਰੜੇ ਦਾ ਆਖਿਆ ਸੀ ਸੱਤਰ ਚੰਗੇਰਾ, ਜਾਰੜੇ ਦਾ ਆਖਿਆ ਸੀ ਸੱਤਰ ਚੰਗੇਰਾ, ਹਾਏ ਭੱਠ ਪਵੇ ਖੇੜਿਆਂ ਦੇ ਵਾਰ ਦਾਤਿਆ। ਹੋਰਨਾਂ ਨਿਮਾਣਿਆਂ ਨੂੰ ਜਿਵੇਂ ਤਾਰਦਾ, ਸਾਡਾ ਵੀ ਲੰਘਾ ਦੀਂ ਬੇੜਾ ਪਾਰ ਦਾਤਿਆ। ਹੋਰਨਾਂ ਨਿਮਾਣਿਆਂ ਨੂੰ ਜਿਵੇਂ ਤਾਰਦਾ, ਸਾਡਾ ਵੀ ਲੰਘਾ ਦੀਂ ਬੇੜਾ ਪਾਰ ਦਾਤਿਆ। ਵਾਰ ਪਰਵਾਰ ਤੂੰ ਤਾਂ ਸ਼ੁਕਰ ਮਨਾ ਲਿਆ। ਬੀਲੇ ਬਲਬੀਰ ਤਾਈਂ ਦੇਵੋ ਸੁਰਤਾਲ ਜੀ।
ਰਹਿਮਤਾਂ ਦੇ ਨਾਲ ਦਾਤਾ ਕਰ ਦਿਓ ਨਿਹਾਲ ਜੀ।
ਬੀਲੇ ਬਲਬੀਰ ਤਾਈਂ ਦੇਵੋ ਸੁਰਤਾਲ ਜੀ।
ਰਹਿਮਤਾਂ ਦੇ ਨਾਲ ਦਾਤਾ ਕਰ ਦਿਓ ਨਿਹਾਲ ਜੀ।
ਭਲਾ ਸਰਬੱਤ ਵਾਲਾ ਮੰਗਾਂ ਮੈਂ ਹਮੇਸ਼ਾ, ਭਲਾ ਸਰਬੱਤ ਵਾਲਾ ਮੰਗਾਂ ਮੈਂ ਹਮੇਸ਼ਾ, ਹਾਏ ਝੋਲੀ ਤੇਰੇ ਦਰ ਤੇ ਖਿਲਾਰ ਦਾਤਿਆ। ਹੋਰਨਾਂ ਨਿਮਾਣਿਆਂ ਨੂੰ ਜਿਵੇਂ ਤਾਰਦਾ, ਸਾਡਾ ਵੀ ਲੰਘਾ ਦੀਂ ਬੇੜਾ ਪਾਰ ਦਾਤਿਆ। ਹੋਰਨਾਂ ਨਿਮਾਣਿਆਂ ਨੂੰ ਜਿਵੇਂ ਤਾਰਦਾ, ਸਾਡਾ ਵੀ ਲੰਘਾ ਦੀਂ ਬੇੜਾ ਪਾਰ ਦਾਤਿਆ। ਵਾਰ ਪਰਵਾਰ ਤੂੰ ਤਾਂ ਸ਼ੁਕਰ ਮਨਾ ਲਿਆ। ਹਾਏ। ਵਾਹਿਗੁਰੂ ਜੀ ਕਾ ਖਾਲਸਾ।